ਸਾਲਾ ਤੇਰੀ ਮੈਂ ਮਿੱਚ ਜੀ ਕੱਢ ਦੂੰ ਤੇਰੀ ਮੈਂ। ਸਾਲਾ ਤੇਰੀ ਮੈਂ ਮਿੱਚ ਜੀ ਕੱਢ ਦੂੰ ਤੇਰੀ ਮੈਂ। ਸਾਲਾ ਤੇਰੀ ਮੈਂ ਮਿੱਚ ਜੀ ਕੱਢ ਦੂੰ ਤੇਰੀ ਮੈਂ। ਸਾਲਾ ਤੇਰੀ ਮੈਂ ਮਿੱਚ ਜੀ ਕੱਢ ਦੂੰ ਤੇਰੀ ਮੈਂ। ਸਾਲਾ ਤੇਰੀ ਮੈਂ ਮਿੱਚ ਜੀ ਕੱਢ ਦੂੰ ਤੇਰੀ ਮੈਂ। ਸਾਲਾ ਤੇਰੀ ਮੈਂ ਮਿੱਚ ਜੀ ਕੱਢ ਦੂੰ ਤੇਰੀ ਮੈਂ। ਸਾਲਾ ਤੇਰੀ ਮੈਂ ਮਿੱਚ ਜੀ ਕੱਢ ਦੂੰ ਤੇਰੀ ਮੈਂ।
ਮਾਹੌਲ ਨਾ ਖਰਾਬ ਕਰੋ, ਮਾਹੌਲ ਨਾ।
ਕੀ ਗੱਲ ਆ? ਕੀ ਗੱਲ ਆ? ਕੀ ਗੱਲ ਆ? ਸਾਲਾ ਤੇਰੀ ਮੈਂ ਮਿੱਚ ਜੀ ਕੱਢ ਦੂੰ ਤੇਰੀ ਮੈਂ। ਮਾਹੌਲ ਨਾ ਖਰਾਬ ਕਰੋ, ਮਾਹੌਲ ਨਾ ਖਰਾਬ। ਕੀ ਗੱਲ ਆ? ਕੀ ਗੱਲ ਆ? ਕੀ ਗੱਲ ਆ? ਸਾਲਾ ਤੇਰੀ ਮੈਂ ਮਿੱਚ ਜੀ ਕੱਢ ਦੂੰ ਤੇਰੀ ਮੈਂ। ਤੂੰ ਡੀਸੀ ਬਣ ਕੇ ਆ ਗਿਆ ਸਾਲਾ, ਤੈਨੂੰ ਮੈਂ ਜਾਣਦਾ, ਤੂੰ ਕਿੰਨੇ ਬੱਕਰੀ ਜੀ।
ਤੁਹਾਡੀ ਬਹਿਸ ਵਸਾਈ ਹੋ ਰਹੀ ਹੈ ਦੂਜੇ ਅ, ਕਿਸੇ ਬੰਦੇ ਦਾ, ਕੀ ਮਾਮਲਾ ਸੀ ਉਹ?
ਉਹ ਯਾਰ ਗੱਲ ਅੱਜ ਸਾਡੇ ਸ਼ਾਹਕੋਟ ਸ਼ੋਭਾ ਯਾਤਰਾ ਚੱਲਣੀ ਭਗਵਾਨ ਵਾਲਮੀਕ ਮਹਾਰਾਜ ਦੀ।
ਜੀ।
ਉਹ ਐਕਚੁਅਲੀ ਕੀ ਉਹਨਾਂ ਨੇ ਕਮੇਟੀ ਨੇ ਜਿਹੜੇ ਉੱਥੇ ਸਾਡੇ ਵਾਲਮੀਕ ਸਮਾਜ ਦੇ ਜਿਹੜੇ ਬੰਦੇ ਆ, ਉਹ ਮੇਰੇ ਆ, ਉਸ ਵਾਰਡ ਦਾ ਐਮਸੀ ਵੀ ਆਪਣਾ ਹੀ ਆ।
ਜੀ।
ਤੇ ਉਹਨਾਂ ਨੇ ਪੋਲੀਟੀਕਲ ਪਾਰਟੀਆਂ ਨੂੰ ਇਨਵਾਈਟ ਕਰਦੇ ਹੀ ਆ ਸ਼ੋਭਾ ਯਾਤਰਾ ਸ਼ੁਰੂ ਕਰਨ ਨੂੰ।
ਹਾਂਜੀ ਹਾਂਜੀ।
ਉਹਨਾਂ ਨੇ ਫੈਸਲਾ ਕੀਤਾ ਸੀ ਵੀ MLA ਸਾਹਿਬ ਰੀਬਨ ਕੱਟਣਗੇ ਤੇ ਨਾਲ ਹਲਕਾ ਇੰਚਾਰਜ ਹੋਊਗਾ, ਦੋਨੇ ਜਣ ਸਾਂਝਾ ਰੀਬਨ ਕੱਟ ਦੇਣਗੇ।
ਜੀ।
ਉਹ ਇੱਕ ਆ ਇੱਥੇ ਫਿਰਦਾ ਰਾਣੇ ਦਾ ਰਾ- ਰਾਣਾ ਹਰਦੀਪ ਭਤੀਜਾ।
ਅੱਛਾ ਜੀ।
ਬੀਜੇਪੀ ਚ ਆ ਇਹ।
ਠੀਕ।
ਬਦਤਮੀਜ਼ ਜਿਹਾ ਹਮੇਸ਼ਾ ਨਾ ਮ- ਮਾਹੌਲ ਖਰਾਬ ਕਰਦਾ ਰਹਿੰਦਾ ਜਿੱਥੇ ਵੀ। ਉਹ ਇਹ ਬਦਦਿਮਾਗ ਬੰਦਾ। ਅਸੀਂ ਚਾਹੁੰਦੇ ਆ ਵੀ ਮਾਹੌਲ ਖਰਾਬ ਨਾ ਹੋਵੇ, ਲੜਾਈ ਨਾ ਹੋਵੇ, ਪਰਿਵਾਰ ਆ ਵੀ ਚਲੋ ਸਾਡੇ ਤਾਂ ਪਰਿਵਾਰ ਮੇਰੇ ਤਾਂ ਹੁਣ ਹਲਕੇ ਦੇ ਲੋਕਾਂ ਦੇ ਮਨ ਥੋੜੀ ਬਦਲ ਲੈਣਗੇ।
ਜੀ।
ਅੱਜ ਵੀ ਇਹਨੇ ਇਹੋ ਕੀਤਾ ਵੀ ਉਹ ਰੀਬਨ ਉਹਨਾਂ ਨੇ ਕੀਤਾ ਤੇ ਇਹ ਉਹ ਲੈ ਕੇ ਆਏ ਥਾਲੀ 'ਚ ਤੇ ਇਹ ਕੈਂਚੀ ਚੱਕਣ ਪਿਆ।
ਜੀ।
ਵੀ ਮੈਂ ਅਮ, ਇਹ- ਇੱਕ ਮੇਰੇ ਨਾਲ ਸੱਜੇ ਹੱਥ ਪਿੰਦਰ ਖੜਾ, ਇੱਕ ਅ, ਪਿੰਦਰ ਪਹਿਲੋਂ ਪਿੱਛੇ ਖੜਾ ਸੀ, ਫਿਰ ਧੱਕਾ ਮਾਰ ਕੇ ਕਿਸੇ ਨੂੰ ਤੇ ਮੂਹਰੇ ਆ ਕੇ ਖੜ ਗਿਆ। ਕੈਂਚੀ ਅ, ਚੱਕਣ ਪਿਆ, ਫਿਰ ਕੈਂਚੀ ਮੈਂ ਚੱਕਣ ਦਿੰਦਾ ਫਿਰ?
ਮੰਨ ਕੇ ਇਹ ਹੈ ਜੀ ਕਿ ਜਿੱਦਾਂ ਆਪਾਂ ਕਹਿੰਦੇ ਸ਼ੋਭਾ ਯਾਤਰਾ ਧਾਰਮਿਕ ਹੈ, ਲੇਕਿਨ ਉੱਥੇ ਵੀ ਸਿਆਸਤ ਜਿਹੀ ਹੁੰਦੀ ਰਹੀ ਨਾ।
ਜਿੱਥੇ ਵੀ ਇਹਨੇ ਮਾਹੌਲ ਖਰਾਬ ਕੀਤਾ ਇਹਨਾਂ ਲੋਕਾਂ ਨੇ ਆ ਕੇ।
ਠੀਕ ਹੈ, ਬਾਕੀ ਉਹਦਾ ਵਿਚਾਰ ਵਿਚਾਰ ਹੈ।
ਹਾਂ, ਉਹ ਫਿਰ ਪੁਲਿਸ- ਪੁਲਿਸ ਇਹਨੂੰ ਉਹ ਬਾਕੀ ਤਾਂ ਤੁਸੀਂ ਦੇਖ ਲਿਆ, ਉਹ ਤੇ ਫਿਰ ਪੁਲਿਸ ਇਹਨੂੰ ਲੈ ਗਈ ਪਿੱਛੇ, ਫਿਰ ਸਾ ਮੇਰੇ ਕੋਲ ਤਾਂ ਪਿੰਦਰ ਕੋਲ ਰੀਬਨ ਕਟਵਾਇਆ ਉਹਨਾਂ ਨੇ।
ਜੀ।
ਹਾਂ, ਉਹ ਉਹ ਤੁਹਾਨੂੰ ਫੋਟੋ ਭੇਜ ਦਿੰਦੇ ਰੀਬਨ ਕੱਟਦਿਆਂ ਦੀਆਂ ਕਮੇਟੀ। ਇਹਨੂੰ ਫਿਰ ਪਾਸੇ ਕੱਢਤਾ ਸੀ ਉਹਨਾਂ ਨੇ। ਹਾਂ।
ਠੀਕ ਹੈ ਜੀ।
ਹਾਂ ਹਾਂ ਹਾਂ।
ਚਲੋ ਇਹ ਭਾਜੀ, ਮੈਂ ਜਿਹੜੀ ਅੱਜ ਤੁਹਾਡੇ ਉੱਤੇ ਥੋੜਾ ਬਹਿਸ ਸਹੀ ਜਿਹਾ ਹੋਇਆ, ਉਹਦੇ ਬਾਰੇ ਜਾਣਕਾਰੀ ਲੈਣੀ ਸੀ, ਕੀ ਮਾਮਲਾ ਕੀ ਸੀ ਇਹ?
ਉੱਥੇ ਕੁਝ ਨਹੀਂ ਹੈਗਾ। ਦੇਖੋ ਕੀ ਹੁੰਦਾ ਹੈ ਵੀ ਜਿਹੜਾ ਇਹ ਪ੍ਰੋਗਰਾਮ ਹੁੰਦਾ ਕੋਈ ਵੀ ਧਾਰਮਿਕ, ਇਹ ਸਾਰਿਆਂ ਦਾ ਸਾਂਝਾ ਹੁੰਦਾ।
ਜੀ।
ਉੱਥੇ ਮੈਂ ਆਪਣੀ ਪਾਰਟੀ ਵੱਲੋਂ ਸਾਨੂੰ ਸੱਦਿਆ ਹੋਇਆ ਸੀ, ਅਸੀਂ ਉੱਥੇ ਗਏ, ਠੀਕ ਹੈ ਜੀ।
ਜੀ।
ਔਰ ਜਿਹੜੇ ਕਮੇਟੀ ਜਿਹੜੇ ਪ੍ਰਧਾਨ ਹੁੰਦੇ ਆ, ਭਾਵੇਂ ਉਹ ਕਿਸੇ ਵੀ ਜਿੱਦਾਂ ਦੇ ਮੈਂ ਹੋਣ, ਛੋਟੇ ਹੋਣ, ਵੱਡੇ ਹੋਣ, ਕਿਸੇ ਵਿਸ਼ੇਸ਼ ਵਰਗ ਦੇ ਹੋਣ, ਉਹਨਾਂ ਦੇ ਅਖਤਿਆਰ ਹੁੰਦੇ ਆ ਜਦ ਆਪਾਂ ਕਿਸੇ ਕੋਲ ਜਾਂਦੇ ਆ।
ਜੀ।
ਮੈਂ ਉਹਨਾਂ ਨੂੰ ਪੁੱਛਿਆ ਜੀ ਤੁਸੀਂ ਇਹ ਜਿਹੜਾ ਸਨਮਾਨ ਕਰੋਗੇ ਚਾਲੂ ਕਿੱਦਾਂ ਕਰੋਗੇ? ਕਹਿੰਦੇ ਜੀ ਅਸੀਂ ਰਿਬਨ ਜਿਹੜਾ ਆ ਉਹ ਤੁਹਾਡੇ ਤੋਂ ਕਟਾਵਾਂਗੇ।
ਜੀ।
ਮੈਂ ਕਿਹਾ ਗੱਲ ਠੀਕ ਹੈ। ਬਾਕੀ ਕਹਿੰਦੇ ਜੀ ਜਿਵੇਂ ਜਿਵੇਂ ਆਊਗਾ ਕਟਾਵਾਂਗੇ। ਉੱਥੇ ਮੈਂ ਪਹੁੰਚ ਗਿਆ, ਹੋਰ ਵੀ ਬੰਦੇ ਸੀਗੇ ਤੇ ਬੜੇ ਸਤਿਕਾਰ ਨਾਲ ਪ੍ਰੋਗਰਾਮ ਚਾਲੂ ਹੋਇਆ। ਚਾਲੂ ਹੋ ਕੇ ਜਿਹੜਾ MLA ਆ, ਇਹਨੇ ਚੱਕਣ ਦੀ ਕੋਸ਼ਿਸ਼ ਕੀਤੀ ਉਹ ਕੈਂਚੀ ਵੀ ਮੈਂ ਵੱਢ ਦਿਆਂ।
ਜੀ।
ਮੈਂ ਨਹੀਂ ਕੈਂਚੀ ਨੂੰ ਹੱਥ ਪੈਣ ਦਿੱਤਾ।
ਠੀਕ ਹੈ।
ਜੋ ਬੋਲ ਬੁਲਾਈਆ ਹੋਇਆ, ਜੋ ਉਹਨੇ ਕਿਹਾ, ਇਕੱਤੀ ਤੇ ਇਕਵੰਜਾ ਮੁੜੇ MLA ਉਹ ਆਪਣੇ ਘਰ ਹੋ।
ਠੀਕ ਹੈ।
ਠੀਕ ਹੈ ਨਾ ਜੀ?
ਜੀ।
ਸੋ ਇਹਦੇ ਚ ਜੇ ਉਹਨੂੰ ਆਪਣੀ ਅਹੁਦੇ ਦੀ ਆਪ ਨਹੀਂ ਸਤਿਕਾਰ ਕਰ ਸਕਦਾ, ਫਿਰ ਦੂਜਾ ਕੀ ਕਰੂਗਾ?
ਮੇਰੀ ਉਹਨਾਂ ਨਾਲ ਵੀ ਗੱਲ ਹੋਈ ਸੀ, ਉਹ ਕਹਿੰਦੇ ਕਿ ਉੱਥੇ ਕੋਸ਼ਿਸ਼ ਜਦੋਂ ਮੰਨ ਲਓ ਕਿ MLA ਨੂੰ ਸੱਦਿਆ ਗਿਆ, ਸੱਦਿਆ ਸਾਰਿਆਂ ਨੂੰ ਗਿਆ ਸੀਗਾ।
ਨਹੀਂ, MLA ਇਕੱਲਾ MLA ਰੱਬ ਨਹੀਂ ਨਾ ਹੈਗਾ, ਬੰਦਾ ਹੀ
ਨਹੀਂ ਨਹੀਂ, ਕਹਿੰਦੇ ਸਾਨੂੰ ਸੱਦਿਆ ਗਿਆ ਸੀਗਾ, ਦੂਜੇ ਨੂੰ ਸੱਦਿਆ ਗਿਆ ਸੀ, ਸਾਰੇ ਪਹੁੰਚੇ ਸੀਗੇ, ਲੇਕਿਨ ਕਹਿੰਦੇ ਜੀ ਰਾਣਾ ਹਰਦੀਪ ਸਿੰਘ ਵੱਲੋਂ ਜਿਹੜਾ ਉੱਥੇ ਤਕਰਾਰ ਦੀ ਕੋਸ਼ਿਸ਼ ਕੀਤੀ ਗਈ ਸਿਆਸਤ ਦੀ।
ਕਿਉਂ? ਮੇਰਾ ਮੇਰਾ ਕਿਸ ਗੱਲ ਦਾ ਤਕਰਾਰ ਹੈ ਵੀ?
ਹਾਂਜੀ।
ਮੈਂ ਉਹਨੂੰ ਉੱਥੇ ਕੀ ਕਹਿਣਾ? ਮੈਨੂੰ ਦੋ ਸਾਲ ਹੋ ਗਏ, ਮੈਂ ਤਾਂ ਉਹਦਾ ਮੈਂ ਤਾਂ ਉਹਨੂੰ ਅੱਖੋਂ ਵੀ ਨਹੀਂ ਦੇਖਦਾ, ਤੇ ਮੇਰਾ ਉਹਦਾ ਕੀ ਤਕਰਾਰ ਹੋਣਾ?
ਉਦਾਂ ਜਿੱਦਾਂ ਜੀ ਜੀ ਜੀ
ਜਦ ਕੋਈ ਕੋਈ ਗਲਤ ਕਰੂਗਾ ਫਿਰ ਉਹਦਾ ਜਵਾਬ ਤਾਂ ਮੈਨੂੰ ਦੇਣਾ ਪਏਗਾ ਨਾ।
ਜੀ।
ਕੀ ਗੱਲ ਆ? ਕੀ ਗੱਲ ਆ? ਕੀ ਗੱਲ ਆ? ਸਾਲਾ ਤੇਰੀ ਮੈਂ ਮਿੱਟ ਜੀ ਕੱਢ ਦੂੰ ਤੇਰੀ ਮੈਂ। ਤੂੰ ਡੀਸੀ ਬਣ ਕੇ ਆ ਗਿਆ ਸਾਲਾ, ਤੈਨੂੰ ਮੈਂ ਜਾਣਦਾ ਤੂੰ ਕਿੰਨੇ।